ਅੰਮ੍ਰਿਤਸਰ, ਵਾਰਡ ਨੰਬਰ 71 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਮਸ਼ੇਰ ਸਿੰਘ ਸੰਧੂ ਨੇ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੇ ਨਾਲ ਇਲਾਕੇ ਵਿੱਚ ਜਾ ਕੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਾ ਰਹੇ ਹੋ ਸ਼ਮਸ਼ੇਰ ਜੀ ਦੀ?
ਵਾਰਡ ਨੰਬਰ 71 ਤੋਂ ਸਾਡੇ ਉਮੀਦਵਾਰ ਸ਼੍ਰੀਮਤੀ ਸੁਰਜੀਤ ਕੌਰ ਦੀ ਵਾਈਫ ਆਫ ਸ਼ਮਸ਼ੇਰ ਸਿੰਘ ਸੰਧੂ ਜੀ, ਇਹਨਾਂ ਦੀ ਚੋਣ ਮੁਹਿੰਮ ਨੂੰ ਅੱਜ ਭਰਵਾਂ ਹੰਗਾਰਾ ਮਿਲਿਆ, ਕਿਉਂਕਿ ਕਾਫੀ ਕਾਂਗਰਸੀ ਪਰਿਵਾਰ ਜਿਹੜੇ ਉਹ ਟੁੱਟ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਤੇ ਤੁਸੀਂ ਡੋਰ ਟੂ ਡੋਰ ਦਾ ਇੱਕ ਤਰ੍ਹਾਂ ਦੇਖ ਰਹੇ ਹੋ ਕਿ ਕਿੰਨੀ ਜਨਤਾ ਜਿਹੜੀ ਆ ਉਹ ਇਸ ਵਾਰਡ ਦੀ ਗਵਾਹੀ ਭਰਦੀ ਹੈ ਕਿ ਸ਼੍ਰੀਮਤੀ ਸੁਰਜੀਤ ਕੌਰ ਜੀ ਤਕਰੀਬਨ ਬੜੀ ਵੱਡੀ ਲੀਡ ਦੇ ਨਾਲ ਜਿੱਤ ਰਹੇ ਨੇ।
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ ਆ ਜੀ, ਵਾਰਡ ਨੰਬਰ ਮੇਰੀ 71 ਆ ਜੀ। ਆ ਵੇਖ ਲਓ ਜੀ, ਠਾਠਾਂ ਮਾਰਦਾ ਇਕੱਠ ਕਿੱਦਾਂ, ਲੋਕਾਂ ਦਾ ਜੋਸ਼ ਕਿੰਨਾ ਹੈ ਜੀ। ਕਾਰਪੋਰੇਸ਼ਨ ਇਲੈਕਸ਼ਨ ਆਈਆਂ ਨੇ ਤੇ ਵੇਖੋ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ, ਰਸਤਾ ਬੰਦ ਹੋਇਆ ਜੇ ਤੇ ਬਹੁਤ ਜ਼ਿਆਦਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜੀ।
ਡੋਰ ਜਾ ਰਹੇ ਹੋ, ਕਿੰਨਾ ਤੁਹਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਸਹਿਯੋਗ ਮਿਲ ਰਿਹਾ ਜੀ ਮੈਨੂੰ ਲੋਕਾਂ ਦਾ ਬਹੁਤ ਜ਼ਿਆਦਾ, ਤੁਸੀਂ ਵੇਖਣ ਹੀ ਡਏ ਜੇ। ਆ ਵੇਖੋ ਕੀ ਬਣ ਰਿਹਾ ਸਾਰਾ ਹੀ।
ਸੰਧੂ ਸਾਹਿਬ, ਕਈ ਲੋਕ ਜਿਹੜੇ ਵੋਟ ਪਾਉਣ ਜਾਂਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੋ ਵੀ ਜਿਸ ਤਰ੍ਹਾਂ ਵੀ ਹੈਗਾ, ਸਾਡੇ ਕੋਲ ਬਹੁਤ ਸਾਰੇ ਪ੍ਰਬੰਧ ਕੀਤੇ ਨੇ ਤੇ ਸਾਨੂੰ ਚਾਹੀਦਾ ਵੀ ਹਰ ਇੱਕ ਘਰ ਚੋਂ ਨਿਕਲ ਕੇ ਤੇ ਵੋਟ ਪਾਉਣ ਜ਼ਰੂਰ ਜਾਣ ਜੀ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੋ ਜਿਹੇ ਵੱਧ ਚੜ੍ਹ ਕੇ ਸਾਨੂੰ ਵੋਟਾਂ ਦੇ ਪਾਉਣ ਤੇ ਹਿੱਸੇਦਾਰ ਤੇ ਕਾਰਪੋਰੇਸ਼ਨ ਬਣਾਈਏ ਤੇ ਸਾਰੇ ਕੰਮ ਅਸੀਂ ਕਰਾਂਗੇ।